ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹਾਂ ਸਾਡੇ ਖੇਤ ਮੂਲੀਆਂ ਦੇ ਬੀਜ ਕੱਢਣ। ਤਾਂ ਜੀ ਇਹ ਹਫ਼ਤਾ ਕੁ ਪਹਿਲਾਂ ਜੀ ਕੱਟ ਕੇ ਰੱਖੀਆਂ ਜਾਂਦੀਆਂ ਹੈਗੀਆਂ। ਤਾਂ ਜੀ ਤੁਹਾਨੂੰ ਦਿਖਾਉਣੇ ਆ ਕਿ ਇਸ ਤਰ੍ਹਾਂ ਜੀ ਇਹ ਕੱਟ ਕੇ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਜਾਂਦਾ, ਐਂ ਬੰਨ੍ਹ ਕੇ ਰੱਖਿਆ ਜਾਂਦਾ ਜੀ। ਉਸ ਤੋਂ ਬਾਅਦ ਜੀ ਫਿਰ ਇਹਨਾਂ ਨੂੰ ਹੜੰਬੇ ਰਾਹੀਂ ਕੱਢਿਆ ਜਾਂਦਾ ਜੀ। ਹੜੰਬੇ ਦਾ ਵੀ ਸਾਰਾ ਪ੍ਰੋਸੈਸ ਦਿਖਾਵਾਂਗੇ ਜੀ ਤੁਹਾਨੂੰ, ਕਿਵੇਂ ਮੂਲੀਆਂ ਨਿਕਲਦੀਆਂ ਜੀ ਵਿੱਚੋਂ, ਕਿਵੇਂ ਮੂਲੀਆਂ ਵਿੱਚ ਜਾਂਦੀਆਂ ਜੀ, ਸਾਰਾ ਪ੍ਰੋਸੈਸ ਦਿਖਾਵਾਂਗੇ ਜੀ ਹੜੰਬੇ ਦਾ ਵੀ। ਤਾਂ ਜੀ ਹੁਣ ਬਸ ਦਿਖਾਉਣੇ ਆ ਜੀ ਤੁਹਾਨੂੰ, ਜਾਣੇ ਆ ਨੇੜੇ ਜੀ। ਫੋਨ ਜੇ ਜੀ ਥੋੜ੍ਹਾ ਹਿੱਲ ਰਿਹਾ ਹੋਏ ਤਾਂ ਮਾਫ ਕਰ ਦਿਓ ਜੀ, ਕਿਉਂਕਿ ਵੱਟਾਂ ਤੇ ਜਾਈ ਜਾਂਦੇ ਹਾਂ ਅਸੀਂ, ਇਹ ਵੱਟਾਂ ਤੇ ਲੱਗਦੀ ਹੈ ਜੀ ਮੂਲੀਆਂ। ਚੱਲ ਪਿਆ ਜੀ ਹੜੰਬਾ। ਤਾਂ ਜੀ ਹੜੰਬੇ ਤੇ ਇੱਥੋਂ ਹੀ ਮੂਲੀਆਂ ਪੈਂਦੀਆਂ ਜੀ, ਇੱਥੋਂ ਹੀ ਜਾ ਕੇ ਉੱਥੋਂ ਹੀ ਬੀਜ ਨਿਕਲ ਕੇ ਜੋ ਬੱਠਲ 'ਚ ਜਾਂਦੇ ਆ, ਉਹ ਬੱਠਲ 'ਚ ਜਾਂਦੇ ਆ ਜੀ ਟਰਾਲੀ 'ਚ। ਟਰਾਲੀ 'ਚ ਇੱਕ ਡਾਇਰੈਕਟ ਵੀ ਪੈਂਦੇ ਆ ਜੀ। ਆਹ ਦੇਖੋ ਜੀ ਟਰਾਲੀ 'ਚ। ਇਹਦੇ ਵਾਸਤੇ ਜੀ ਨਾ ਕੋਈ ਬਾਹਲੀਆਂ ਟਰਾਲੀਆਂ ਚਾਹੀਦੀਆਂ ਜੀ, ਨਾ ਬਾਹਲੇ ਟਰੈਕਟਰ ਚਾਹੀਦੇ ਆ। ਇੱਕ ਟਰੈਕਟਰ ਟਰਾਲੀ ਨਾਲ ਕੰਮ ਹੋ ਜਾਂਦਾ ਜੀ। ਜੇ ਜੀ ਤੁਹਾਡਾ ਝਾੜ ਨਿਕਲ ਗਿਆ ਵਧੀਆ ਤਾਂ ਜੀ ਚਾਂਦੀ ਹੈਗੀ, ਨਹੀਂ ਤਾਂ ਜੀ ਮਿਹਨਤ ਖਰਾਬ, ਬਸ ਜੀ ਜਮਾਂ ਖਰਾਬ। ਤਾਂ ਜੀ ਅਸੀਂ ਤਾਂ ਇਹੀ ਸਲਾਹ ਦੇਵਾਂਗੇ ਜੀ, ਜੇ ਕੋਈ ਹਿੰਮਤ ਵਾਲਾ ਹੈਗਾ ਤਾਂ ਮੂਲੀਆਂ ਲਾ ਲਿਓ, ਨਹੀਂ ਤਾਂ ਜੀ ਫਿਰ ਜੇ ਕੋਈ ਹਿੰਮਤ ਵਾਲਾ ਹੈ ਨਹੀਂ ਗਾ ਜੀ, ਫਿਰ ਤਾਂ ਤੁਹਾਨੂੰ ਤਾਂ ਕਣਕ ਹੀ ਤੋਂ 22,000 ਕੁਆਂਟਲ ਜੀ। ਤਾਂ ਕਰਕੇ ਜੀ ਇਹਦਾ ਫਾਇਦਾ ਤਾਂ ਬਹੁਤ ਹੈ ਜੀ, ਪਰ ਇਹ ਰੱਖਣੀ ਪੈਂਦੀ ਹੈ ਜੀ ਇਹਨਾਂ ਦੀ ਰਾਖੀ ਪਹਿਲਾਂ। ਇਹਨਾਂ ਦੀ ਮਹੀਨਾ ਡੇਢ ਮਹੀਨੇ ਪਹਿਲਾਂ ਇਹਨਾਂ ਦੀ ਰਾਖੀ ਰੱਖਣੀ ਪੈਂਦੀ ਹੈ ਜੀ। ਤੜਕੇ ਆਥਣੇ ਠੰਡੇ ਠੰਡੇ ਆਉਣਾ ਪੈਂਦਾ ਜੀ। ਉਦੋਂ ਜੀ ਫਿਰ ਤੋਤੇ ਬਾਹਲੇ ਆਉਂਦੇ ਆ ਜੀ। ਜਦੋਂ ਇਹਨਾਂ ਨੂੰ ਕੱਟ ਕੇ ਰੱਖਤਾ ਜੀ, ਉਦੋਂ ਤਾਂ ਖਾਸ ਕਰਕੇ ਵੱਧ ਰੱਖਣੀ ਪੈਂਦੀ ਹੈ ਜੀ ਰਾਖੀ। ਤਾਂ ਜੀ ਹੁਣ ਕੀ ਦੱਸੀਏ ਜੀ, ਮੂਲੀਆਂ ਤਾਂ ਸਾਡੀਆਂ ਅੱਜ ਨਿਕਲ ਜਾਣਗੀਆਂ ਜੀ, ਔਖੀਆਂ ਨਿਕਲਣਗੀਆਂ ਪਰ। ਤਾਂ ਜੀ ਧੰਨਵਾਦ ਜੀ।
ਮੈਂ ਚੱਲਿਆ।
ਜੇ ਤੁਸੀਂ ਇੱਥੋਂ ਤੱਕ ਵੀਡੀਓ ਦੇਖੀ, ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। Thanks for watching.